ਦਾਸ ਇਉਂ ਕਹਿੰਦਾ ਬੱਬਰਾਂ ਤਾਈਂ ਸੁਣਾ ਕੇ ਤੇ।
ਆਓ ਜਾਵੋਗੇ ਹੁਣ ਕਿੱਥੇ ਓਏ ਬਾਗੀ ਸਰਕਾਰ ਦਿਓ, ਬਖਸ਼ ਦਿਆਂਗੇ ਜਾਨਾਂ ਬੱਬਰੋ ਸੁੱਟ ਹਥਿਆਰ ਦਿਓ।
ਚਾਰ ਚੁਫੇਰੇ ਪਿੰਡ ਦੇ ਤਾਈਂ ਘੇਰਾ ਪਾ ਕੇ ਤੇ, ਦੁਰਗਾ ਦਾਸ ਇਉਂ ਕਹਿੰਦਾ ਬੱਬਰਾਂ ਤਾਈਂ ਸੁਣਾ ਕੇ ਤੇ।
ਓ ਜਾਵੋਗੇ ਹੁਣ ਕਿੱਥੇ ਓਏ ਬਾਗੀ ਸਰਕਾਰ ਦਿਓ, ਬਖਸ਼ ਦਿਆਂਗੇ ਜਾਨਾਂ ਬੱਬਰੋ ਸੁੱਟ ਹਥਿਆਰ ਦਿਓ।
ਆਓ ਹੋ ਜੋ ਪੁਲਿਸ ਹਵਾਲੇ, ਹੋ ਜੋ ਪੁਲਿਸ ਹਵਾਲੇ, ਬਾਵਾਂ ਕਰਕੇ ਖੜੀਆਂ ਓਏ, ਲੱਗ ਜਾਣੀਆਂ ਨਹੀਂ ਤੇ ਹੁਣ ਬੰਬਾਂ ਦੀਆਂ ਝੜੀਆਂ ਓਏ।
ਓ ਲੜ ਕੇ ਜੀਵਨ ਵਾਲੀ, ਲੜ ਕੇ ਜੀਵਨ ਵਾਲੀ ਦਿਲ ਚੋਂ ਕੱਢ ਵਿਚਾਰ ਦਿਓ, ਬਖਸ਼ ਦਿਆਂਗੇ ਜਾਨਾਂ ਬੱਬਰੋ ਸੁੱਟ ਹਥਿਆਰ ਦਿਓ।
ਆਓ ਅੱਗੇ ਤੁਹਾਡੇ ਸਾਥੀ ਭੱਜ ਭੱਜ ਘਾਟ ਤੇ ਮਾਰੇ ਨੇ, ਲੜ ਕੇ ਉਹ ਸਰਕਾਰ ਨਾ ਕੀ ਖੱਟ ਗਏ ਵਿਚਾਰੇ ਨੇ।